ਚਲੇ ਜਾਣਾ ਤੇ ਉਹ ਕਹਿੰਦੇ ਨੇ, ਸਰਪੰਚ ਸਾਹਿਬ ਤੁਸੀਂ ਗੱਲ ਕਰੋ, ਕਹਿੰਦੇ ਸਰਪੰਚ ਸਾਹਿਬ ਤੁਸੀਂ ਕਰੋ। ਇਹ ਵੀ ਇੱਕ ਚੌਂ ਸਰਪੰਚਾਂ ਨੇ ਹਾਲਾਂ ਜਿੱਤਿਆ ਇੱਕ ਹੀ ਹੈ, ਪਰ ਮਾਣ ਸਾਰਿਆਂ ਨੂੰ ਦਿੱਤਾ ਜਾਂਦਾ ਉਹਦੇ। ਉਸ ਨਗਰ ਤੋਂ ਆਏ ਗੁਰਮੁਖ ਪਿਆਰਿਆਂ ਵੱਲੋਂ ਬੇਅੰਤ ਮਾਇਆ ਇਹ ਪਾਤਸ਼ਾਹ ਚੜ੍ਹਦੀ ਕਲਾ ਕਰਨ। ਖਾਨਪੁਰ ਨਗਰ ਪਿਛਲੇ ਦਿਨ ਹਾਜ਼ਰੀ ਭਰ ਕੇ ਆਏ ਹਾਂ, ਉੱਥੇ ਬੜਾ ਪਿਆਰ ਕਰਦੇ ਨੇ ਮਾਸਟਰ ਜੀ ਬਾਬੇ ਮਨਦੀਪ ਸਿੰਘ ਸਾਹਿਬ ਲਈ। ਸਾਰਾ ਹੀ ਨਗਰ ਬਹੁਤ ਪਿਆਰ ਉਹਨਾਂ ਨੂੰ, ਉਹਨਾਂ ਵੱਲੋਂ ਮਾਇਆ ਆਈ, ਪਾਤਸ਼ਾਹ ਕਿਰਪਾ ਕਰਨ। ਆਓ ਮੈਂ ਬੇਨਤੀ ਕਰ ਰਿਹਾ, ਉਸ ਲਾਹੌਰ ਦੇ ਸੋਢੀਆਂ ਦੇ ਵਿੱਚ ਜਿਹੜਾ ਮੰਗਲ ਸੋਢੀ ਆ ਨਾ, ਇਹ ਭਾਈ ਜੇਠੇ ਦਾ ਰਿਸ਼ਤੇਦਾਰੀ ਵਿੱਚੋਂ ਪੀੜ੍ਹੀ ਦੇ ਹਿਸਾਬ ਨਾਲ ਦਾਦਾ ਲੱਗਦਾ। ਇੱਕ ਪੀੜ੍ਹੀ ਹੁੰਦੀ ਸਾਡੇ।
ਅੱਜ ਸਿੱਖ ਕੌਮ ਤੇ ਬਹੁਤ ਹੀ ਖੁਸ਼ੀ ਦਾ ਮਹਾਨ ਦਿਨ ਹੈ, ਕਿਉਂਕਿ ਹਮੇਸ਼ਾ ਹੀ ਰਵਾਇਤੀ ਪਾਰਟੀਆਂ ਨੇ ਸਾਡੇ ਦਰਬਾਰ ਸਾਹਿਬ ਵੀ ਢਾਏ, ਸਾਡੇ ਕਿਸਾਨਾਂ ਦੀਆਂ ਲਾਸ਼ਾਂ ਬਣਾ ਕੇ ਵੀ ਦਿੱਲੀ ਤੋਂ ਭੇਜੀਆਂ ਤੇ ਸਾਡੇ ਗ੍ਰੰਥਾਂ ਨੂੰ ਪਾੜ ਕੇ ਬੇਅਦਬੀਆਂ ਵੀ ਕੀਤੀਆਂ। ਸਿੱਖ ਕੌਮ ਦੇ ਨਾਲ ਬਹੁਤ ਵਧੀਕੀਆਂ ਸਾਡੇ ਨੌਜਵਾਨ ਸਿੱਖੀ ਦਾ ਪ੍ਰਚਾਰ ਕਰਦੇ ਅੰਦਰ ਦੇ ਕੇ ਸਮੇਂ-ਸਮੇਂ ਦੀ ਹਕੂਮਤ ਨੇ, ਰਵਾਇਤੀ ਪਾਰਟੀਆਂ ਨੇ ਨਾਲੇ ਸਾਡੇ ਤੇ ਜ਼ੁਲਮ ਕੀਤਾ ਹੈ ਤੇ ਨਾਲੇ ਸਾਡੇ ਇਲੈਕਸ਼ਨਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ। ਸੋ ਅੱਜ ਉਹਨਾਂ ਨੂੰ ਮੂੰਹ ਦੀ ਮੋੜਨ ਵਾਸਤੇ ਸਾਡੇ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਕੌਮ ਨੇ ਟਿਕਟ ਦਿੱਤੀ ਹੈ। ਸ੍ਰੀ ਮੀਰੀ ਪੀਰੀ ਦੇ ਅਕਾਲ ਤਖਤ ਸਾਹਿਬ ਤੋਂ ਅੱਜ ਸਾਰੀ ਸਿੱਖ ਕੌਮ ਨੇ ਇੱਕ ਜੈਕਾਰਿਆਂ ਦੀ ਗੂੰਜ ਦੇ ਵਿੱਚ ਉਹਨਾਂ ਦੀ ਟਿਕਟ ਦਾ ਸਵਾਗਤ ਕੀਤਾ ਹੈ ਔਰ ਤਰਨਤਾਰਨ ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਹੈ, ਉਹਦੇ ਵਿੱਚ ਸਿੱਖ ਕੌਮ ਰਲ ਕੇ ਫਤਿਹ ਕਰੂਗੀ। ਮੈਂ ਪੂਰੀ ਸਿੱਖ ਕੌਮ ਨੂੰ ਅਪੀਲ ਕਰਦਾ ਹਾਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਸ ਜਿਮਨੀ ਚੋਣ ਨੂੰ ਆਪਣੀ ਚੋਣ ਸਮਝ ਕੇ, ਪੰਥ ਦੀ ਚੋਣ ਸਮਝ ਕੇ, ਇੱਕ ਤਖਤ ਦੂਜੇ ਤਖਤ ਨੂੰ ਇਹ ਦੱਸੂਗਾ ਕਿ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਲੀਦਾਨ ਦਿੱਤਾ ਸੀ ਤੁਹਾਡਾ ਕਰਕੇ, ਪਰ ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ? ਕੋਈ ਵੀ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਨਹੀਂ ਚਲਾਉਂਦਾ, ਪਰ ਸਾਨੂੰ ਪਾਣੀ ਨਾਲ ਵੀ ਮਾਰਦਾ, ਗੋਲੀਆਂ ਨਾਲ ਵੀ ਮਾਰਦਾ। ਇਹਦਾ ਕਰਕੇ ਸਾਡੀ ਕੌਮ ਅੱਜ ਮੀਰੀ ਪੀਰੀ ਦਾ ਤਖਤ ਦਿੱਲੀ ਦੇ ਤਖਤ ਨੂੰ ਦੱਸੂਗਾ ਕਿ ਪੰਥ ਜਾਗਦਾ ਹੈ, ਪੰਥ ਸੁੱਤਾ ਨਹੀਂ ਹੈ। ਪੰਥ ਦੇ ਨਾਲ ਐਸਾ ਕੰਮ ਤੁਸੀਂ ਜਿਹੜਾ ਕਰਦੇ ਹੋ ਨਹੀਂ ਕਰਨਾ ਚਾਹੀਦਾ। ਸੋ ਮੈਂ ਜਿੰਨੇ ਵੀ ਮੋਦੀ ਸਾਹਿਬ ਦੀ ਟੀਮ ਹੈ, ਉਹਨਾਂ ਨੇ ਟੇਢੇ ਢੰਗ ਨਾਲ ਸਾਡੀ ਟਾਰਗੇਟ ਜਿਹੜੀ ਕੀਤੀ ਹੈ ਕਿਲਿੰਗ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਅਸੀਂ ਸਾਰੀ ਉਹ ਯਾਦ ਰੱਖਦੇ ਹਾਂ। ਸੋ ਅਸੀਂ ਅੱਜ ਬੜੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਹੜੀ ਜਿਮਨੀ ਚੋਣ ਲੜਨੀ ਹੈ ਤੇ ਉਹਦੇ ਵਿੱਚ ਫਤਿਹ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਦੇਣੀ ਹੈ। ਸੋ ਮੈਂ ਅੱਜ ਬੇਨਤੀ ਕਰਦਾ ਹਾਂ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਪਹਿਲੇ ਦਿਨ ਤੋਂ ਇਹ ਬੇਨਤੀ ਕੀਤੀ ਸੀ। ਬੀਬੀ ਅੰਮ੍ਰਿਤ ਕੌਰ ਸਾਡੇ ਸਤਿਕਾਰਯੋਗ ਭੈਣ ਜੀ, ਸ਼ਹੀਦ ਭਾਈ ਬੇਅੰਤ ਸਿੰਘ ਦੀ ਬੇਟੀ ਨੇ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਸੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਉਹਨਾਂ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਸੀ। ਉਸ ਤੋਂ ਬਾਅਦ ਜਦੋਂ ਸਰਦਾਰ ਸੰਦੀਪ ਸਿੰਘ ਸੰਨੀ ਦਾ ਜ਼ਿਕਰ ਆਇਆ ਤੇ ਪਹਿਲੇ ਦਿਨ ਤੋਂ ਸਰਦਾਰ ਮਾਨ ਉਹਨਾਂ ਦੇ ਘਰ ਵਿੱਚ ਆਣ ਕੇ ਬੀਬੀ ਜੀ ਨੂੰ ਬੇਨਤੀ ਕੀਤੀ, ਉਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਸੰਨੀ ਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮਦਦ ਕਰਾਂਗੇ। ਤੇ ਉਦੋਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਵਾ ਇਹ ਸਪੋਰਟ ਆਪਣੀ ਪਾਰਟੀ ਦੀ, ਜਿਸ ਤਰੀਕੇ ਨਾਲ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੌਮ ਦੀਆਂ ਭਾਵਨਾ ਨਾਲ ਚੱਲਦੀ ਹੈ, ਭਾਵੇਂ ਉਹ ਅੰਮ੍ਰਿਤਪਾਲ ਸਿੰਘ ਦੀ ਇਲੈਕਸ਼ਨ ਸੀ ਤੇ ਭਾਵੇਂ ਅੱਜ ਸਨੀ ਸਾਹਿਬ ਦੀ ਹੈ ਤੇ ਭਾਵੇਂ ਬੀਬੀ ਖਾਲੜਾ ਸਾਹਿਬ ਦੀ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਆਪਣਾ ਕੈਂਡੀਡੇਟ ਪਿੱਛੇ ਲੈ ਕੇ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਸੋ ਇਹ ਇੱਕ
ਖਾਲਿਸਤਾਨ ਦਾ ਮੁੱਦਾ ਰੱਖਿਆ ਜਾਊ ਇੱਥੋਂ।
ਦੇਖੋ ਜੀ, ਇਹ ਤਾਂ ਬਾਬੇ ਨਾਨਕ ਨੇ ਰੱਖਤਾ ਸੀ ਤੇ ਜਿਹੜੀ ਚੀਜ਼ ਸਾਡੇ ਗੁਰੂ ਨੇ ਸਾਨੂੰ ਤੱਤੀਆਂ ਤਵੀਆਂ ਤੇ ਬਹਿ ਕੇ, ਦੇਗਾਂ 'ਚ ਬਹਿ ਕੇ, ਕੜ੍ਹ ਕੇ, ਬਾਲ ਕੇ, ਸੀਸ ਦੇ ਕੇ ਦਿੱਤੀ ਹੈ, ਉਹਨੂੰ ਤਾਂ ਕਦੀ ਵੀ ਵਿਸਾਰਿਆ ਨਹੀਂ ਜਾ ਸਕਦਾ, ਕਿਉਂਕਿ
ਬੋਲੇ ਸੋ ਨਿਹਾਲ।
ਕਿਉਂਕਿ ਮੁਸਲਮਾਨ ਵੀ ਆਜ਼ਾਦ ਕੌਮ ਤੇ ਹਿੰਦੂ ਕੌਮ ਵੀ ਆਜ਼ਾਦ ਹੈ, ਸਿੱਖ ਕੌਮ ਗੁਲਾਮ ਹੈ। ਤੇ ਸਿੱਖ ਕੌਮ ਅੱਜ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਦੱਸੂਗੀ ਕਿ ਅਸੀਂ ਅਸੈਂਬਲੀ ਦੇ ਵਿੱਚ ਜਾ ਕੇ ਕੁਝ ਮਤੇ ਪਾਉਣੇ ਆ। ਜਿੱਦਾਂ ਰਵਾਇਤੀ ਪਾਰਟੀ ਨੇ ਟਰੱਕ ਯੂਨੀਅਨ ਦੀ ਗੱਲ ਕੀਤੀ ਸੀ, ਪਰ ਉੱਥੇ ਜਾ ਕੇ ਉਹਨਾਂ ਦੀ ਫੂਕ ਨਿਕਲ ਗਈ, ਉਹਨਾਂ ਨੇ ਟਰੱਕ ਯੂਨੀਅਨ ਬਹਾਲ ਨਹੀਂ ਕੀਤੀ। ਸਾਡਾ ਕਿੱਤਾ ਜਿਹੜਾ ਹੈ ਕੁੱਲੀ ਵੀਰਾਂ ਦਾ, ਵਪਾਰੀ ਵੀਰਾਂ ਦਾ, ਸਾਰਾ ਜਿਹੜਾ ਭੱਠੇ 'ਚ ਪਾ ਕੇ ਰੱਖਤਾ ਹੈ। ਅਸੀਂ ਵਿਧਾਨ ਸਭਾ ਦੇ ਵਿੱਚ ਸਾਡਾ ਭਰਾ ਸਨੀ ਦਾ ਵੀਰ ਮਨਦੀਪ ਸਿੰਘ ਉੱਥੇ ਜਾ ਕੇ ਇਹ ਮਤਾ ਪਾਊਗਾ, ਇਹ ਬੋਲੂਗਾ ਵਿਧਾਨ ਸਭਾ ਦੇ ਵਿੱਚ ਕਿ ਸਾਡੀਆਂ ਟਰੱਕ ਯੂਨੀਅਨ ਬਹਾਲ ਹੋਣੀਆਂ ਚਾਹੀਦੀਆਂ ਹੈ, ਸਾਡਾ ਜਿੰਨਾ ਵੀ ਰੁੜਿਆ ਜਾਂਦਾ ਵਪਾਰ ਹੈ ਉਹਨੂੰ ਵਾਪਸ ਮੋੜਨ ਵਾਸਤੇ ਪੰਜਾਬ ਨੂੰ ਜਿਹੜਾ ਇਹ ਕੰਮ ਕਰਨਾ ਪਊਗਾ। ਇਹ ਸਿੱਖਾਂ ਦੀ ਜਿਮਨੀ ਚੋਣ ਹੈ ਜਿਹੜੀ ਫਤਿਹ ਹੋਣੀ ਹੈ।
ਜੀ ਅੱਜ ਟਿਕਟ ਦਿੱਤੀ ਗਈ ਹੈ ਪੰਥ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਕਰੋ, ਸ਼ੁਰੂ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਜੀ ਦੋ ਦੁਸ਼ਟ, ਇੱਕ ਸੁਧੀਰ ਸੂਰੀ ਤੇ ਇੱਕ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਉਹਨਾਂ ਦੋਵਾਂ ਨੇ ਕੌਮ ਦੇ ਸਿਰ ਤੇ ਇੱਕ ਕਰਜ਼ ਚਾੜਿਆ ਹੋਇਆ ਸੀ ਵਧੀਕੀਆਂ ਕਰ ਕਰਕੇ। ਜਿੱਥੇ ਸੁਧੀਰ ਸੂਰੀ ਨੇ ਸਿੱਖ ਕੌਮ ਦੀਆਂ ਧੀਆਂ ਭੈਣਾਂ ਬਾਰੇ ਇੰਨੇ ਮਾੜੇ ਲਫ਼ਜ਼ ਬੋਲਦਾ ਸੀ ਇੱਜ਼ਤ ਦੇ ਖਿਲਾਫ, ਉਸੇ ਉੱਥੇ ਹੀ ਜਿਹੜਾ ਸੂਬਾ ਆ, ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਇਹਨੇ ਬਹੁਤ ਨਿਰਦੋਸ਼ ਸਿੱਖਾਂ ਦੇ ਕਤਲ ਕੀਤੇ ਸਨ। ਔਰ ਇਹ ਜਿਹੜਾ ਕੌਮ ਤੇ ਕਰਜ਼ ਸੀ, ਇਹ ਸੰਦੀਪ ਸਿੰਘ ਸੰਨੀ ਯੋਧਾ ਕੌਮ ਦਾ, ਜਿਹਦਾ ਕਿ ਅਜੇ ਇੱਕ ਮਹੀਨੇ ਦਾ ਬੱਚਾ ਸੀ, ਛੋਟਾ ਭੁਜੰਗੀ ਇੱਕ ਮਹੀਨੇ ਦਾ ਸੀ, ਉਹਨੇ ਪਰਵਾਹ ਨਹੀਂ ਕੀਤੀ, ਸੁਧੀਰ ਸੂ- ਸੂਰੀ ਨੂੰ ਸੋਧਿਆ ਔਰ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਪੰਗਾ ਲੈਣ ਲੱਗੇ ਉਹਦੇ ਨਾਲ ਭੁਲੇਖੇ ਦੇ ਵਿੱਚ ਸੂਬਾ ਐਂਡ ਪਾਰਟੀ ਜਿਹੜੇ ਸੀ ਉੱਥੇ ਸੂਬੇ ਨੂੰ ਸੋਧਿਆ ਸੀ। ਸੋ ਕੌਮ ਦਾ ਅੱਜ ਫਰਜ਼ ਬਣਦਾ ਆ ਕਿ ਉਸ ਦੀ ਕੁਰਬਾਨੀ ਜਿਹੜੀ ਉਹਨੇ ਕੀਤੀ ਆ, ਉਹ ਕੁਰਬਾਨੀ ਦਾ ਇਹ ਤੁੱਛ ਜਿਹਾ ਮੁੱਲ ਆ। ਕੋਈ ਇਹ ਮਤਲਬ ਆ ਵੀ ਜੋ ਕੁਰਬਾਨੀ ਆ ਉਹਦੀ ਦੇਣ ਨਹੀਂ ਦਿੱਤੀ ਜਾ ਸਕਦੀ, ਪਰ ਇੱਕ ਤੁੱਛ ਜਿਹੀ ਜਿਹੜੀ ਦੇਣ ਆ ਕੌਮ ਦੀ ਆ, ਉਹਦੇ ਭਰਾਤਾ ਨੂੰ ਜਿਮਨੀ ਚੋਣ ਦੇ ਵਿੱਚ ਤਰਨਤਾਰਨ ਸਾਹਿਬ ਤੋਂ ਉਤਾਰਿਆ ਗਿਆ। ਔਰ ਸਾਰੀਆਂ ਜਥੇਬੰਦੀਆਂ, ਪੰਥਕ ਜਥੇਬੰਦੀਆਂ ਜਿਨ੍ਹਾਂ ਦੇ ਅੰਦਰ ਪੰਥ ਦਾ ਦਰਦ ਆ, ਕੌਮ ਦਾ ਦਰਦ ਆ, ਉਹ ਸਾਰੇ ਇਕੱਠੇ ਹੋ ਕੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਹਰ- ਮਨਦੀਪ ਸਿੰਘ ਸ- ਨੂੰ ਜਿਤਾ ਕੇ ਤੇ ਦਿੱਲੀ ਦੀ ਹਕੂਮਤ ਨੂੰ ਮੈਸੇਜ ਦੇਣਗੇ ਕਿ ਕੌਮ ਤੇ ਪੰਥ ਜਿਹੜੇ ਕਹਿ ਦਿੰਦੇ ਨਾ ਵੀ ਇਹ ਮੁੱਠੀ ਭਰ ਨੇ। ਪਹਿਲਾਂ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਖਡੂਰ ਸਾਹਿਬ ਹਲਕੇ ਤੋਂ ਬੜੀ ਵੱਡੀ ਲੀਡ ਤੇ, ਉਹ ਵੀ ਪਤਾ ਲੱਗ ਗਿਆ ਸੀ ਦਿੱਲੀ ਦੀ ਹਕੂਮਤ ਨੂੰ। ਤੇ ਅੱਜ ਫਿਰ ਦਿੱਲੀ ਦੀ ਹਕੂਮਤ ਤੇ ਪੰਜਾਬ ਦੀ ਹਕੂਮਤ ਨੂੰ ਇਹ ਦੱਸਿਆ ਜਾਊ ਕਿ ਸਿੱਖ ਕੌਮ ਜਿਹੜੀ ਆ ਉਹ ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹੀ ਆ, ਜਿਹੜੇ ਕੌਮ ਲਈ ਕੁਰਬਾਨੀ ਕਰ- ਕਰਦੇ ਆ, ਉਹਨਾਂ ਦੀ ਕੁਰਬਾਨੀ ਕਦੀ ਅਜਾਈਂ ਨਹੀਂ ਜਾਂਦੀ, ਉਹ ਮੁੱਲ ਅੱਜ ਮੋੜਿਆ ਜਾਏਗਾ। ਅ, ਹਰਦੀਪ ਸਿੰਘ ਨੂੰ ਬਹੁਤ ਵੱਡੀ ਗਿਣਤੀ ਵਿੱਚ ਜਿਤਾ ਕੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਓਟ ਆਸਰਾ ਲੈ ਕੇ, ਗੁਰੂ ਸਾਹਿਬ ਦੀ ਬਖਸ਼ਿਸ਼ ਲੈ ਕੇ ਅਸੀਂ ਅੱਜ ਆਪਣੇ ਇਲਾਕੇ ਦੇ ਵਿੱਚ ਸ੍ਰੀ ਤਰਨਤਾਰਨ ਸਾਹਿਬ ਦੀ ਚੋਣ ਮੁਹਿੰਮ ਸਟਾਰਟ ਕਰਨ ਜਾ ਰਹੇ ਹਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ।
ਕੀ ਮੁੱਦੇ ਲੈ ਕੇ ਜਾਓਗੇ ਲੋਕਾਂ ਦੇ ਵਿੱਚ?
ਮੁੱਦੇ ਜੀ ਦੇਖੋ, ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ ਰਹੇ, ਜਿਹੜਾ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਚਾਰ ਸੌ ਫੁੱਟ ਉੱਚਾ, ਸਰਕਾਰਾਂ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ। ਇੱਕ ਦੇਖੋ ਜੀ ਆਪਣਾ ਨਸ਼ੇ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ, ਆਪਣੇ ਵਪਾਰ ਦਾ ਮੁੱਦਾ। ਮੁੱਦੇ ਦੇਖੋ ਪੰਜਾਬ ਦੇ ਕਾਫੀ ਅਹਿਮ ਹੈ, ਕਿਸਾਨੀ ਦਾ ਮੁੱਦਾ, ਮਗਰ ਕਿਸੇ ਤੇ ਵੀ ਸਰਕਾਰ ਦਾ ਕੋਈ ਧਿਆਨ ਨਹੀਂ ਹਜੇ ਤੱਕ।
ਭਾਈ ਸੰਦੀਪ ਸਿੰਘ ਨੂੰ ਬਾਹਰ ਲਿਆਉਣ ਦੀ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਦੇਖੋ ਇਹ ਤੇ ਮਾਨਯੋਗ ਕੋਰਟ ਨੇ ਕਰਨਾ ਜੀ, ਤੇ ਮੇਰੇ ਹੱਥ ਵੱਸ ਨਹੀਂ ਹੈ। ਹੁਣ ਵੇਖੋ ਇਸ ਟਾਈਮ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ। ਆਪਣਾ ਵੀਰ ਅੰਮ੍ਰਿਤਪਾਲ ਸਿੰਘ ਆਪਣਾ ਵੀਰ ਅੰਮ੍ਰਿਤਪਾਲ ਸਿੰਘ ਤੇ ਤਿੰਨ ਸਾਲ ਹੋ ਗਏ ਐਨਐਸਏ ਲੱਗੀ ਆ, ਪਰ ਦੇਖੋ ਕਾਨੂੰਨ ਕਿੰਨੇ ਧੱਕੇਸ਼ਾਹੀ ਕਰਦੇ ਪਏ। ਜਦੋਂ ਸਾਡੇ ਪਰਿਵਾਰ ਨਾਲ ਵੀ ਦੇਖੋ ਅਸੀਂ ਮੁਲਾਕਾਤ ਕਰਨੀ ਚਾਹੀ ਸੰਦੀਪ ਸਿੰਘ ਦੇ ਨਾਲ, ਮਗਰ ਪ੍ਰਸ਼ਾਸਨ ਨੇ ਜਾਂ ਜੇਲ੍ਹ ਦੇ ਸੁਪਰਡੈਂਟ ਨੇ ਸਾਨੂੰ ਮੁਲਾਕਾਤ ਕਰਨ ਤੋਂ ਇਨਕਾਰ ਕਰ ਦਿੱਤਾ। ਫਿਰ ਉਸ ਤੋਂ ਬਾਅਦ ਦੇਖੋ ਜੀ ਅਸੀਂ ਜੇਲ੍ਹ ਦੇ ਵਿੱਚ ਬਾਰ-ਬਾਰ ਜਾ ਕੇ ਬੇਨਤੀ ਕਰਦੇ ਰਹੇ ਕਿ ਪਰਿਵਾਰ ਨੂੰ ਮਿਲਣ ਦੀ ਆਗਿਆ ਦਿੱਤੀ ਜਾਵੇ। ਚਲੋ ਇਹਨਾਂ ਨੇ ਸਾਨੂੰ ਨਹੀਂ ਮਿਲਣ ਦਿੱਤਾ। ਅਸੀਂ ਮਾਨਯੋਗ ਕੋਰਟ ਦੇ ਕੋਲ ਵੀ ਗਏ ਆ, ਕੋਰਟ ਦੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਰ ਉਸ ਤੋਂ ਬਾਅਦ ਦੇਖੋ ਇਹਨਾਂ ਨੇ ਜੇਲ੍ਹ ਦੇ ਸੁਪਰਡੈਂਟ ਦੇ ਵਿੱਚ ਇੰਨੀ ਪਾਵਰ ਹੈ ਕਿ ਉਹਨੇ ਮਾਨਯੋਗ ਕੋਰਟ ਦੇ ਆਰਡਰ ਨੂੰ ਵੀ ਕੁਝ ਨਹੀਂ ਉਸ ਟਾਈਮ ਸਮਝਿਆ। ਫਿਰ ਉਸ ਤੋਂ ਬਾਅਦ ਜੀ ਪਰਿਵਾਰ ਨੂੰ ਧਰਨਾ ਲਾਣਾ ਪਿਆ। ਧਰਨਾ ਲਾਉਣ ਤੋਂ ਬਾਅਦ ਹੀ ਦੇਖੋ ਪਰਿਵਾਰ ਨੂੰ ਇਨਸਾਫ ਮਿਲਿਆ। ਹਜੇ ਤੱਕ ਦੇਖੋ ਪਰ ਪਰਿਵਾਰ ਨੂੰ ਮੁਲਾਕਾਤ ਸਿਰਫ ਕਰਵਾਈ ਗਈ ਹੈ ਤੇ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਗਿਆ, ਨਾ ਕਿ ਜਿਹੜਾ ਨੇ ਦੋਸ਼ੀਆਂ ਨੇ ਅੰਦਰ ਸੰਦੀਪ ਸਿੰਘ ਦੇ ਕੁੱਟਮਾਰ ਕੀਤੀ, ਖਾਸ ਕਰਕੇ ਔਨ ਡਿਊਟੀ ਜਿੰਨੇ ਮੁਲਾਜ਼ਮ ਹੈ ਜੀ।
ਗਿਆਨੀ ਹਰਪ੍ਰੀਤ ਸਿੰਘ ਦਾ ਸਮਰਥਨ ਤੁਹਾਨੂੰ ਆਇਆ, ਕਿਉਂਕਿ ਵੱਖ ਵੱਖ ਪਾਰਟੀਆਂ ਨੇ ਤੁਹਾਨੂੰ ਸਮਰਥਨ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ, ਸਾਰਿਆਂ ਦਾ ਦੇਖੋ ਸਮਰਥਨ ਮਿਲ ਚੁੱਕਾ ਵਾ। ਆਪਣਾ ਜਿੰਨਾ ਵੀ ਪੰਥ ਹੈ ਸਭ ਨੂੰ ਅਪੀਲ ਕਰਦੇ ਤੁਹਾਡੇ ਮਾਧਿਅਮ ਰਾਹੀਂ ਪਰਿਵਾਰ ਦੇ ਨਾਲ ਇੱਕ ਜੁੜ ਹੋ ਕੇ ਰਹੋ, ਕਿਉਂਕਿ ਇੱਕ ਨਿਸ਼ਾਨ ਸਾਹਿਬ ਥੱਲੇ ਹੀ ਸ਼ਕਤੀ ਹੈ ਜੀ।
ਲੋਕ ਤੁਹਾਨੂੰ ਵੋਟ
ਆਪੋਜੀਸ਼ਨ ਨੂੰ ਕਿਦਾਂ ਕੰਟਰੋਲ ਕਰੋਗੇ? ਕਿਉਂਕਿ ਆਪੋਜੀਸ਼ਨ ਬਾਰ-ਬਾਰ ਤੁਹਾਡੇ ਅਟੈਕ ਕਰ ਰਿਹਾ, ਤੁਹਾਡੇ ਭਰਾ ਨੂੰ ਲੈ ਕੇ ਅਟੈਕ ਕਰ ਰਿਹਾ ਕਿ ਉਹਨਾਂ ਨੇ ਮਰਡਰ ਕੀਤਾ ਤੇ ਉਹਦਾ ਭਰਾ ਹੁਣ ਰਾਜਨੀਤਿਕ ਫਾਇਦਾ ਲੈਣ ਵਾਸਤੇ ਰਾਜਨੀਤੀ 'ਚ ਉਤਰ ਗਿਆ।
ਲੋਕ ਤੁਹਾਨੂੰ ਵੋਟ ਕਿਉਂ ਪਾਣਗੇ ਜੀ?
ਲੋਕ ਵੇਖੋ ਜੀ, ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਪਿਆ ਵਾਂ, ਇਹ ਬੇਨਤੀ ਕਰਦਾ ਦੇਖੋ ਮੈਂ ਦੇਖੋ ਜੀ ਕਿ ਬੇਨਤੀ ਕਰਾਂ ਆਪ ਜੀ ਦੇ ਅੱਗੇ, ਸਾਨੂੰ ਸ਼ੌਂਕ ਨਹੀਂ ਚੜਿਆ ਰਾਜਨੀਤੀ ਕਰਨ ਦਾ। ਦੇਖੋ ਜੀ ਸਾਡਾ ਪਰਿਵਾਰ ਜਿਹੜਾ ਕਾਰੋਬਾਰ ਕਰਨ ਵਾਲਾ ਪਰਿਵਾਰ ਹੈ, ਨਾ ਕਿ ਪਿਛੋਕੜ ਦਾ ਕੋਈ ਰਾਜਨੀਤਿਕ ਹੈ। ਪਰ ਇੱਕ ਚੀਜ਼ ਬੜੇ ਧਿਆਨ ਨਾਲ ਦੇਖੀ ਜਾਵੇ, ਕਿਉਂਕਿ ਪ੍ਰਸ਼ਾਸਨ ਨੇ, ਜੇਲ੍ਹ ਦੇ ਪ੍ਰਸ਼ਾਸਨ ਨੇ ਸਾਡੇ ਪਰਿਵਾਰ ਨਾਲ ਧੱਕੇਸ਼ਾਹੀ ਕੀਤੀ ਹੈ ਬਹੁਤ ਜ਼ਿਆਦਾ। ਫੇਰ ਹੀ ਸਾਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਤੁਹਾਡੇ ਪਰਿਵਾਰ ਨੂੰ ਹੁਣ ਨਾ ਰਾਜਨੀਤੀ ਵਿੱਚ ਆਉਣਾ ਚਾਹੀਦਾ। ਪਰ ਫਿਰ ਵੀ ਅਸੀਂ ਕਾਫੀ ਜ਼ਿਆਦਾ ਪਰਿਵਾਰ ਦਾ ਮਤਲਬ ਕਹਿ ਲਓ ਕਿ ਸਾਡਾ ਕਿ ਨਹੀਂ ਆਪਾਂ ਰਾਜਨੀਤੀ 'ਚ ਨਹੀਂ ਆਉਣਾ, ਬੱਚੇ ਛੋਟੇ ਛੋਟੇ ਆ ਤੇ ਆਪਾਂ ਮਤਲਬ ਕਿ ਬੇਨਤੀ ਕਰਨੀ ਹੈ। ਪਰ ਸੰਦੀਪ ਸਿੰਘ ਨੇ ਅਸੀਂ ਬੇਨਤੀ ਕੀਤੀ ਕਿ ਅਸਾਂ ਸੰਗਤਾਂ ਦੇ ਕਾਫੀ ਮੈਸੇਜ ਆਉਂਦੇ ਪਏ ਨੇ, ਪਰ ਸੰਦੀਪ ਸਿੰਘ ਕੋ ਕਹਿਣ ਲੱਗ ਪਿਆ ਚਲੋ ਕੋਈ ਗੱਲ ਨਹੀਂ, ਜੇ ਸਾਰੀਆਂ ਸੰਗਤਾਂ ਸਾਥ ਦੇ ਰਹੀਆਂ, ਸਾਰੇ ਤੁਹਾਡੇ ਸਾਥ ਦੇ ਰਹੇ ਨੇ, ਫਿਰ ਅਸੀਂ ਜ਼ਰੂਰ ਚੋਣ ਲੜਾਂਗੇ।
ਆਪੋਜੀਸ਼ਨ 'ਚ ਕਿਹਨੂੰ ਸਮਝਦੇ ਹੋ ਤੁਹਾਡੀ ਆਪੋਜੀਸ਼ਨ ਸਭ ਤੋਂ ਵੱਡਾ?
ਜਿੱਥੇ ਕਿ ਸਾਰੇ
ਆਪੋਜੀਸ਼ਨ ਕੋਈ ਵੀ ਨਹੀਂ ਹੈਗਾ ਜੀ ਸਾਡੇ ਸਾਹਮਣੇ। ਜਦੋਂ ਪੰਥ ਖਲੋ ਜਾਏ ਫਿਰ ਆਪੋਜੀਸ਼ਨ ਕੋਈ ਵੀ ਨਹੀਂ ਖਲੋਂਦਾ।
ਜਿੱਥੇ ਕਿ ਸਾਰੇ ਜਿੱਥੇ ਕਿ ਸਾਰੇ ਪੰਥਕ ਪਾਰਟੀ ਤੁਹਾਨੂੰ ਸਮਰਥਨ ਦੇ ਰਹੀ ਹੈ, ਸ਼੍ਰੋਮਣੀ ਅਕਾਲੀ ਦਲ
ਦੇਖੋ, ਇਹ ਤੇ ਦੇਖੋ ਉਹਨਾਂ ਨੂੰ ਪਤਾ ਹੋਵੇ ਤੇ ਉਹਨਾਂ ਨੂੰ ਸਵਾਲ ਪੁੱਛੋ ਦੇਣਾ ਕਿ ਨਹੀਂ ਦੇਣਾ। ਮੇਰੇ ਵੱਲੋਂ ਕੁਝ ਵੀ ਨਹੀਂ ਹੈ ਜੀ ਉਹਨਾਂ ਨੂੰ।
ਠੀਕ ਹੈ।